ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ World Media. ਅਸੀਂ ਅੱਜ ਲੈ ਕੇ ਆਏ ਹਾਂ ਸਿਟੀ ਗਰੁੱਪ ਦੇ ਹਜ਼ਾਰਾਂ ਵਿਦਿਆਰਥੀਆਂ ਲਈ ਖਬਰ। 28 ਜੁਲਾਈ 2025 ਤੋਂ ਨਵੇਂ ਸਮੈਸਟਰ ਦੀ ਸ਼ੁਰੂਆਤ ਹੋ ਰਹੀ ਹੈ। ਕੀ ਹੋਵੇਗਾ ਸ਼ਡਿਊਲ? ਕੀ ਰਹੇਗੀ Attendance ਪਾਲਿਸੀ? ਆਓ ਜਾਣੀਏ। ਸਿਟੀ ਗਰੁੱਪ ਆਫ ਇੰਸਟੀਟਿਊਸ਼ਨ ਨੇ ਅਫੀਸ਼ੀਅਲ ਨੋਟਿਸ ਜਾਰੀ ਕਰ ਦਿੱਤਾ ਹੈ ਕਿ 28 ਜੁਲਾਈ 2025 ਤੋਂ UG, PG, Diploma ਤੇ ਟੈਕਨੀਕਲ ਕੋਰਸਸ ਦੀਆਂ ਕਲਾਸਿਸ ਸਟਾਰਟ ਹੋਣਗੀਆਂ। ਕੈਂਪਸ ਵੱਲੋਂ faculty member, lab staff, hostel warden ਵੀ ਸੇਮ ਡੇ ਜੁਆਇਨ ਕਰਨਗੇ। ਇਸ ਵਿੱਚ BTech, BCA, BBA, BSc, BPharm, MBA, MTech, MCom, MSc, Polytechnic, Diploma in Engineering, Hostel Management ਸਾਰੇ ਸਟਰੀਮ ਲਾਗੂ ਹੋਣਗੇ। ਫਰੈਸ਼ਰ ਅਤੇ ਸੀਨੀਅਰ ਦੋਹਾਂ ਨੂੰ ਕੰਪਲਸਰੀ Attendance ਦੀ ਹਦਾਇਤ ਦਿੱਤੀ ਜਾਂਦੀ ਹੈ। Hostel students ਨੂੰ 27 ਜੁਲਾਈ ਤੱਕ ਵਾਰਡਨ ਨੂੰ ਰਿਪੋਰਟ ਕਰਨਾ ਹੋਵੇਗਾ। ਓਰੀਐਂਟੇਸ਼ਨ ਸੈਸ਼ਨ ਅਤੇ ਫਰੈਸ਼ਰ ਸੈਮੀਨਾਰਸ ਪਹਿਲੇ ਹਫ਼ਤੇ 'ਚ ਹੋਣਗੇ। Regular labs, library access, new project ਸ਼ੁਰੂ ਹੋਣਗੇ 1 ਅਗਸਤ ਨੂੰ। ਸਿਟੀ ਗਰੁੱਪ ਨੇ ਅਪੀਲ ਕੀਤੀ ਹੈ ਕਿ ਸਾਰੇ ਵਿਦਿਆਰਥੀ ਸਮੇਂ ਤੇ ਕੈਂਪਸ ਜੁਆਇਨ ਕਰਨ। Dress code, ID card, transport passes first day ਤੋਂ ਲਾਗੂ ਹੋਣਗੇ। ਇਹ ਸਮੈਸਟਰ ਤੁਹਾਡੇ ਫਿਊਚਰ ਕਰੀਅਰ ਲਈ ਬਹੁਤ ਜ਼ਰੂਰੀ ਹੈ। ਸਿਟੀ ਫੈਮਿਲੀ ਵਾਪਸ ਕਲਾਸਰੂਮ ਵਿੱਚ ਆ ਰਹੀ ਹੈ 28 ਜੁਲਾਈ ਤੋਂ। ਹੋਰ Update ਲਈ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।